ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ Nanak ਹੋਸੀ ਭੀ ਸੱਚ। ਜਪ ਆਦ ਸੱਚ ਜੁਗਾਦ ਸੱਚ, ਆ ਸੱਚ ਜੁਗਾਦ ਸੱਚ।
ਫਿਰ ਦੋਏ ਭਰਾ ਮਿਲ ਕੇ ਸਲਾਹ ਕਰਨ ਲੱਗੇ। ਮੰਤਰਣ ਦਾ ਮਤਲਬ ਹੁੰਦਾ ਸਲਾਹ ਕਰਨੀ।
ਸੁਣੀ ਭੂਪ ਇਮ ਗਾਤ ਚੰਡ ਮੁੰਡ ਕਾਲੀ ਹਨੇ।
ਕਾਲੀ ਨੇ ਦੋਏ ਮਾਰ ਦਿੱਤੇ। ਜਦੋਂ ਉਹਨੇ ਸੁਣ ਲਏ ਤਾਂ ਉਹਨਾਂ ਨੇ ਫਿਰ ਦੋਹਾਂ ਭਰਾਵਾਂ ਨੇ
ਬੈਠ ਭਰਾਤ ਸੋ ਭਰਾਤ ਮੰਤਰ ਕਰਤੇ ਵਿਧ ਭਏ।
ਇਸ ਵਿਧੀ ਨਾਲ ਮੰਤਰ ਕੀਤਾ, ਸਲਾਹ ਕੀਤੀ ਉਹਨਾਂ ਨੇ।
ਚੌਪਈ। ਰਕਤ ਬੀਜ ਤਬ ਭੂਪ ਬੁਲਾਇਓ।
ਰਕਤ ਬੀਜ ਬੁਲਾ ਲਿਆ ਫਿਰ ਭੂਪ ਨੇ। ਇੱਕ ਰਕਤ ਬੀਜ ਐਸਾ ਉਹਨਾਂ ਦਾ ਨਾਂ ਹੈ ਉਹਦਾ ਕਿ ਜਿੱਥੇ ਉਹਦੀ ਬੂੰਦ ਗਿਰ ਜਾਂਦੀ ਹੈ ਨਾ ਖੂਨ ਦੀ, ਉੱਥੇ ਰਾਖਸ਼ ਉਹੋ ਜਿਹਾ ਹੀ ਪੈਦਾ ਹੋ ਜਾਂਦਾ। ਉਹਨੂੰ ਰਕਤ ਬੀਜ ਕਹਿੰਦੇ। ਉਹਦੀ ਰਕਤ ਬੀਜ ਹੈ। ਜਿਹਦੀ ਰਕਤ ਇੱਕ ਰਾਖਸ਼ ਪੈਦਾ ਕਰਨ ਦੀ ਸ਼ਕਤੀ ਰੱਖਦੀ ਹੋਵੇ, ਉਹਦਾ ਨਾਮ ਰਕਤ ਬੀਜ ਹੁੰਦਾ। ਰਕਤ ਬਿੰਦ ਵੀ ਕਹਿੰਦੇ ਨੇ, ਰਕਤ ਬੀਜ ਵੀ ਕਹਿੰਦੇ ਨੇ। ਵੈਸੇ ਕੋਈ ਬੰਦਾ ਨਹੀਂ ਐਸਾ ਹੋ ਸਕਦਾ ਜਿਹਦੇ ਰਕਤ ਤੋਂ ਬੰਦਾ ਪੈਦਾ ਹੋ ਜਾਵੇ। ਇਹ ਔਗਣ ਹੈ ਇੱਕ,
ਭਰਮੇ ਐਸਾ।
ਇਹ ਭਰਮ ਹੈ। ਭਰਮ ਹੈ, ਜਿੱਥੇ ਭਰਮ ਦਾ ਇੱਕ ਬੂੰਦ ਗਿਰ ਜਾ, ਓਡਾ ਹੀ ਭਰਮ ਖੜਾ ਹੋ ਜਾਂਦਾ। ਪਰ ਆਦਮੀ ਨਹੀਂ ਹੋ ਸਕਦਾ ਕੋਈ ਇਹੋ ਜਿਹਾ ਕਿ ਇੱਕ ਬੂੰਦ ਉਹਦੇ ਖੂਨ ਦੀ ਗਿਰ ਗਈ ਔਰ ਆਦਮੀ ਪੈਦਾ ਹੋ ਗਿਆ। ਇਦਾਂ ਕਿਵੇਂ ਹੋ ਜਾਊਗਾ? ਹਾਂਜੀ, ਇਹੀ ਗਾਥ ਹੈ, ਇਸੇ ਕਰਕੇ ਇਹਨੂੰ ਗਾਥ ਕਹਿੰਦੇ ਨੇ।
ਚੌਪਈ।
ਕੋਈ ਗੱਲ ਕੋਈ ਹੋਰ ਹੈ, ਕਹੀ ਕੁਝ ਹੋਰ ਹੈ। ਜਿਹੜੀ ਪ੍ਰਥਾਏ ਸਾਖੀ ਹੁੰਦੀ ਹੈ ਨਾ, ਪ੍ਰਥਾਏ ਸਾਖੀ, ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ, ਇਹ ਉਹ ਸਾਖੀ ਹੈ। ਇਹ ਜਿਹੜੀ ਚੰਡੀ ਦੀ ਸਾਖੀ ਹੈ ਕੀ ਹੈ? ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਇਹ ਸਾਰੇ ਜਹਾਨ ਨੂੰ ਸਾਂਝੀ ਸਾਖੀ ਹੈ। ਇਹ ਗੱਲ ਅੰਦਰਲੀ ਹੈ। ਇਹ ਪ੍ਰਥਾਏ ਬੋਲੀ ਹੋਈ, ਜਿਹੜੀ ਪ੍ਰਥਾਏ ਬੋਲੀ ਹੈ ਗਾਥਾ ਹੁੰਦੀ ਹੈ।
ਜਿਹੜਾ ਦੇਖਿਆ ਹੋਇਆ ਸੱਚਾ ਹੁੰਦਾ, ਉਹ ਕਾਥਾ ਹੁੰਦੀ ਹੈ, ਕਥਨ ਹੁੰਦਾ, ਉਹਨੂੰ ਕਾਥਾ ਕਹਿੰਦੇ ਨੇ। ਕਥਨ ਕਰੀਦਾ, ਅੱਖੀਂ ਦੇਖੇ ਸੋ ਬੋਲੇ ਜੋ ਪੇਖੇ
ਆਂਖੀ
ਆਂਖੀ।
ਆਂਖੀ, ਉਹ ਹੁੰਦੀ ਹੈ ਕਾਥਾ। ਕਥਨ ਕੀਤਾ, ਅਕਥ ਕਹਾਣੀ, ਅਕਥ ਕਹਾਣੀ ਕਥਨ ਕੀਤੀ ਹੈ, ਜਿਹੜੀ ਆਦਿ Guru Granth Sahib ਦੀ ਬਾਣੀ ਹੈ।
ਉਹ ਕਥ ਹੈ।
ਹਾਂ, ਉਹ ਕਥਨ ਕੀਤੀ ਹੋਈ ਹੈ, ਇਹ ਗਾਥਾ ਹੈ। ਗੱਲ ਬਹੁਤ ਹੀ ਸਾਰੀ ਉਹ ਕੁਝ ਹੋਰ ਹੈ, ਪਾਤਰ ਹੋਰ ਬਣਾਏ ਹੋਏ ਨੇ ਆਦਮੀਆਂ ਦੇ ਨਾਂ ਰੱਖ ਕੇ, ਹੈਗੇ ਨੇ ਬਕਾਰ। ਭਰਮ ਇੱਕ ਐਸੀ ਚੀਜ਼ ਹੈ, ਇੱਕ ਬੂੰਦ ਗਿਰ ਜਾ ਉੱਡਾ ਹੀ ਭਰਮ ਖੜਾ ਹੋ ਜਾਂਦਾ। ਇੱਕ ਛੋਟੀ ਜਿਹੀ ਸ਼ੰਕਾ ਪੈਦਾ ਹੋ ਜਾ ਕਿਸੇ ਆਦਮੀ ਤੇ, ਗੁਰੂ ਘਰ ਤੇ। ਦੇਖੋ ਰਬਾਬੀਆਂ ਨੂੰ ਜਰਾ ਸ਼ੰਕਾ ਪੈਦਾ ਹੋਈ, ਵਿਰੋਧੀ ਹੋ ਗਏ ਗੁਰੂ ਘਰ ਦੇ। ਸੱਤਾ ਬਲਵੰਡ ਕਿੰਨੀ ਸ਼ਰਧਾ ਰੱਖਣ ਵਾਲੇ, ਸਭ ਕੁ ਰੋਜ਼ ਦੇਖਣ ਵਾਲੇ, ਗੁਰੂ ਘਰ 'ਚ ਰਹਿਣ ਵਾਲੇ, Kirtan ਕਰਨ ਵਾਲੇ, ਮਾੜੀ ਜਿਹੀ ਗੱਲ ਤੇ ਹੀ ਸਮਝੋ ਵਿਰੋਧੀ ਹੋ। ਇਹ ਭਰਮ ਐਸੀ ਚੀਜ਼ ਹੈ, ਇੱਕ ਮਾੜੀ ਜਿਹੀ ਗੱਲ ਤੋਂ ਭਰਮ ਪਿਆ, ਸਾਰਾ ਹੀ ਪਿਛਲਾ ਬਸ ਹਨੇਰੇ ਚਲਾ ਜਾਂਦਾ, ਭੁੱਲ ਜਾਂਦਾ।
ਚੌਪਈ। ਰਖਤ ਬੀਜ ਤਬ ਭੂਪ ਬੁਲਾਇਓ, ਅਮਿਤ ਦਰਬ ਦੈ ਤਹਾਂ ਪਠਾਇਓ।
ਰਕਤ ਬੀਜ ਬੁਲਾ ਲਿਆ ਫਿਰ ਭੂਪ ਨੇ, ਰਾਜੇ ਨੇ, ਸੁੰਭ ਨੇ, ਬੜਾ ਇਨਾਮ ਦੇ ਕੇ, ਪੈਸਾ ਦੇ ਕੇ ਉੱਥੇ ਬਿਠਾ ਲਿਆ।
ਬਹੁ ਬਿਧ ਦਈ ਬਿਰੂਥਨ ਸੰਗਾ,
ਬਹੁਤ ਸਾਰੀ ਉਹਨੂੰ ਸੈਨਾ ਦੇ ਦਿੱਤੀ, ਬਰੂਥਨ ਹੁੰਦੀ ਹੈ ਫੌਜ, ਫੌਜ ਦੇ ਦਿੱਤੀ ਉਹਦੇ ਨਾਲ
ਹੈ ਗੈ ਰਥ ਪੈਦਲ ਚਤੁਰੰਗਾ।
ਹੈ ਗਏ ਹਾਥੀ, ਘੋੜੇ, ਰਥ, ਪੈਦਲ, ਚਾਰ ਕਿਸਮ ਦੀ ਸੈਨਾ ਉਹਨੂੰ ਦੇ ਦਿੱਤੀ।
ਰਖਤ ਬੀਜ ਦੈ ਚੱਲਿਓ ਨਗਾਰਾ,
ਰਕਤ ਵੀ ਚੜ੍ਹ ਪਿਆ ਨਗਾਰਾ ਦੇ ਕੇ, ਨਗਾਰਾ ਦੇ ਕੇ ਚੜ੍ਹ ਪਿਆ। ਨਗਾਰੇ ਮਤਲਬ ਹੈ ਜੈਕਾਰਾ ਗਜਾ ਕੇ ਚੱਲਿਆ।
ਦੇਵ ਲੋਕ ਲਉ ਸੁਣੀ ਪੁਕਾਰਾ।
ਦੇਵਲੋਕ ਤੱਕ ਉਹਦੀ ਪੁਕਾਰ ਸੁਣ ਗਈ। ਦੇਵਲੋਕ ਕਹਿੰਦੇ ਨੇ ਹਿਰਦੇ ਨੂੰ। ਜਦੋਂ ਭਰਮ ਪੈਦਾ ਹੁੰਦਾ ਹਿਰਦੇ ਜਾਂਦੀ ਹੈ ਗੱਲ ਪਹਿਲਾਂ। ਭਰਮ ਦਾ ਜਿਹੜਾ ਡਾਂਕਾ ਵੱਜਦਾ ਹਿਰਦੇ 'ਚ ਵੱਜਦਾ, ਉੱਥੇ ਹਨੇਰਾ ਹੋ ਜਾਂਦਾ। ਆ ਦੇਵਲੋਕ ਤੱਕ ਪੁਕਾਰ ਸੁਣ ਲਈ।
ਕੰਪੀ ਭੂਮ ਗਗਨ ਥਹਿਰਾਨਾ,
ਕੰਪੀ ਭੂਮ ਹਿਰਦਾ ਕੰਬ ਗਿਆ, ਕੰਬ ਗਿਆ ਵੀ ਇਹ ਕੀ ਹੋ ਗਿਆ। ਜਿਹਤੇ ਵਿਸ਼ਵਾਸ ਕਰਦੇ ਤੇ ਹੁਣ ਲੱਗਦਾ ਵਿਸ਼ਵਾਸ ਦੇ ਕਾਬਿਲ ਨਹੀਂ ਉਹ ਤਾਂ ਆਦਮੀ। ਇਹ ਤਾਂ ਹੋ ਗਈ ਗੱਲ ਅਸਲੀ। ਪਰ ਇਹ ਹੈ ਕਿ ਦੇਵਤਿਆਂ ਦਾ ਲੋਕ ਕੰਬ ਗਿਆ, ਇੰਦਰਾਪੁਰੀ ਕੰਬ ਗਈ। ਜਿਹੜਾ ਇੱਥੇ ਪ੍ਰਸੰਗ ਆਊ ਇੰਦਰਾਪੁਰੀ ਦਾ ਹੋਊਗਾ, ਦੇਵਪੁਰੀ।
ਕੰਪੀ ਭੂਮ ਗਗਨ ਥਹਿਰਾਨਾ।
ਸਾਰੀ ਪ੍ਰਿਥਵੀ ਕੰਬ ਗਈ। ਗਗਨ ਸੀ ਆਕਾਸ਼ ਜਿਹੜਾ ਉਹ ਵੀ ਡੋਲ ਗਿਆ। ਗਗਨ ਠਹਿਰਾਨਾ। ਦੇਖੋ ਗਗਨ ਲਫ਼ਜ਼ ਵਰਤਿਆ, ਬਾਹਰਲੇ ਆਕਾਸ਼ ਵਾਸਤੇ ਗਗਨ ਲਫ਼ਜ਼ ਵਰਤਿਆ ਹੀ ਨਹੀਂ ਜਾ ਸਕਦਾ।
ਦੇਵਨ
ਅਸੀਂ ਬਾਹਰ ਆਕਾਸ਼ ਵਰਤਦੇ ਹਾਂ। ਗਗਨ ਹਮੇਸ਼ਾ ਹੀ ਹਿਰਦੇ ਵਾਸਤੇ ਵਰਤਿਆ ਜਾਂਦਾ। ਗਗਨ ਦਮਾਮਾ ਬਾਜਿਆ, ਗਗਨ ਦੇ ਵਿੱਚ ਆਕਾਸ਼ ਪਤਾਲ ਨਹੀਂ ਹੁੰਦਾ, ਗਗਨ ਵਿੱਚ ਦਸੇ ਦਿਸ਼ਾਵਾਂ ਨਹੀਂ ਹੁੰਦੀਆਂ, ਸਾਰੀਆਂ ਦਸੇ ਦਿਸ਼ਾਵਾਂ ਦਾ ਨਾਮ ਹੈ ਗਗਨ। ਗਗਨ ਸਾਰੇ ਆਕਾਸ਼ ਪਤਾਲ ਨਹੀਂ ਹੁੰਦਾ ਗਗਨ 'ਚ, ਵੱਖਰਾ ਵੱਖਰਾ ਨਹੀਂ ਹੁੰਦਾ। ਆਕਾਸ਼ ਗਗਨ ਪਾਤਾਲ ਗਗਨ ਚੌਂ ਦਸ ਗਗਨ ਰਹਾਈਲੇ। ਚਾਰਾਂ ਖੂੰਜਿਆਂ ਨੂੰ, ਚਾਰਾਂ ਤਰਫਾਂ ਨੂੰ, ਚਾਰਾਂ ਖੂੰਜਿਆਂ ਨੂੰ ਔਰ ਪਤਾਲ ਆਕਾਸ਼ ਨੂੰ ਗਗਨ ਕਹਿੰਦੇ ਨੇ। ਹਾਂਜੀ, ਗਗਨ ਥਹਿਰਾਨਾ,
ਦੇਵਨ ਗਗਨ ਥਹਿਰਾਨਾ, ਦੇਵਨ ਜੁਤੀ ਦਿਵਰਾਜ ਡਰਾਨਾ।
ਸਣੇ ਦੇਵਤਿਆਂ ਦੇ ਇੰਦਰ ਡਰ ਗਿਆ। ਇੰਦਰ ਰਾਜਾ ਸੀ ਉੱਥੇ, ਸਾਰੇ ਦੇਵਤੇ ਡਰ ਗਏ ਔਰ ਇੰਦਰ ਵੀ ਡਰ ਗਿਆ। ਹਾਂਜੀ,
ਧਵਲਾ ਗਿਰ ਕੇ ਜਬ ਤਟ ਆਏ,
ਜਦ ਸਾਰੇ ਹੀ ਉਹ ਦੇਵੀ ਜਿੱਥੇ ਰਹਿੰਦੀ ਸੀ, ਧਵਲਾ ਰਹਿੰਦੀ ਸੀ, ਉਸ ਪਹਾੜ ਦੇ ਨੇੜੇ ਆ ਗਏ, ਜੜਾਂ ਚ ਆ ਗਏ।
ਦੁੰਦਬ ਢੋਲ ਮਰਦੰਗ ਬਜਾਏ।
ਫਿਰ ਉਹਨਾਂ ਨੇ ਦੂਰੇ ਡਬਲ ਨਗਾਰੇ ਜਿਹੜੇ ਹੁੰਦੇ ਨੇ ਨਾ, ਇੱਕ ਨਗਾਰੇ ਹੁੰਦੇ ਨੇ ਦੂਰੇ, ਇੱਕ ਹੁੰਦਾ ਦਮਾਮਾ, ਦਮਾਮਾ ਸਿੰਗਲ ਹੁੰਦਾ, ਬਹੁਤ ਬੜਾ ਹੁੰਦਾ। ਫਿਰ ਉਹਨੇ ਡਬਲ ਢੋਲ ਵਜਾਤੇ, ਦੋਵਾਂ ਪਾਸਿਆਂ ਦੇ ਵਜਾਤੇ। ਕੋਈ ਤਤ ਗਿਆਨ ਦੀ ਗੱਲ ਵੀ ਕਰਦੇ ਨੇ, ਕੋਈ ਦੂਈ ਸੰਸਾਰੀ ਗੱਲ ਵੀ ਕਰਦੇ ਨੇ। ਹਾਂ,
ਜਬ ਹੀ ਸੁਨਾ ਕਲਾਹਲ ਕਾਨਾ,
ਜਦੋਂ ਕੰਨ ਦੇ ਵਿੱਚ ਕੋਲਾਹਲ ਸੁਣਿਆ, ਰੌਲਾ ਸੁਣਿਆ ਦੇਵੀ ਨੇ,
ਉਤਰੀ ਸ਼ਸਤਰ ਅਸਤਰ ਲੈ ਨਾਨਾ।
ਨਾਨਾ ਪ੍ਰਕਾਰ ਦੇ ਅਨੇਕ ਪ੍ਰਕਾਰ ਦੇ ਅਸਤਰ ਸ਼ਸਤਰ ਲੈ ਕੇ ਥੱਲੇ ਉਤਰਿਆ ਮੈਦਾਨ 'ਚ।
ਸ਼ਹਿਬਰ ਲਾਏ ਬਰਖੀਆਂ ਬਾਨਾ,
ਬਸ ਦੋਹਾਂ ਪਾਸਿਆਂ ਦੇ ਤੀਰ ਬਾਣ ਚੱਲਣ ਲੱਗ ਗਏ, ਸ਼ਹਿਬਰ ਲੱਗ ਗਈ। ਸ਼ਹਿਬਰ ਕਹਿੰਦੇ ਨੇ ਜਿਵੇਂ ਚੰਗਾ ਮੀਂਹ ਵਰਸਦਾ ਹੁੰਦਾ ਨਾ, ਤਕੜਾ ਮੀਂਹ ਵਰਸਦਾ ਹੁੰਦਾ, ਉਹਨੂੰ ਸ਼ਹਿਬਰ ਕਹਿੰਦੇ ਨੇ। ਤਕੜੀ ਬਾਰਿਸ਼ ਹੋਣ ਲੱਗ ਗਈ ਦੋਹਾਂ ਪਾਸਿਆਂ ਤੇ, ਸਵਾਲ ਜਵਾਬਾਂ ਦੀ, ਤਰਕਾਂ ਦੀ।
ਬਾਜ ਰਾਜ ਅਰ ਗਿਰੇ ਕਿਕਾਨੰ।
ਹਾਂ, ਬਾਣੰ ਸ਼ਹਿਬਰ ਲਾਈ ਬਰਖੀਮ ਬਾਣੰ।
ਬਰਖੀਆਂ ਬਾਣੰ, ਬਾਜ ਰਾਜ ਅਰ
ਹਾਂ, ਬਾਜ ਰਾਜ ਔਰ ਗਿਰੇ ਕਕਾਣ, ਬਾਜ ਘੋੜੇ ਗਿਰੇ, ਉੱਤੇ ਬੈਠਣ ਵਾਲੇ ਸਵਾਰ ਵੀ ਗਿਰ ਗਏ, ਨਾਲੇ ਸਣੇ ਸਵਾਰਾਂ ਘੋੜੇ ਗਿਰੇ ਔਰ ਕੱਲੇ ਘੋੜੇ ਕਕਾਣ ਵੀ ਗਿਰ ਗਏ। ਕਈਆਂ ਦੇ ਘੋੜਿਆਂ ਨੂੰ ਤੀਰ ਵੱਜੇ, ਕਈਆਂ ਦੇ ਘੋੜੇ ਦੋਹਾਂ ਨੂੰ ਤੀਰ ਵੱਜੇ।
ਢਹਿ ਢਹਿ ਪਰੇ ਸੁਭਟ ਸਿਰਦਾਰਾ।
ਜਿਹੜੇ ਬੜੇ ਬੜੇ ਸੁਭੱਟ ਸੀ, ਸਰਦਾਰ ਕਹਾਉਂਦੇ ਸੀ ਰਾਖਸ਼ਾਂ ਦੇ, ਉਹ ਢਹਿ ਢਹਿ ਗਿਰ ਗਏ। ਜਿਹਦੇ ਤਰਕ ਦਾ ਤੀਰ ਵੱਜ ਗਿਆ, ਖੜਾ ਰਿਹਾ ਹੀ ਨਹੀਂ, ਇੱਕੋ ਇੱਕ ਗੱਲ ਨਾਲੇ ਮੁੱਦੇ ਪੈ ਗਏ।
ਜਨ ਕਰ ਕਟੇ ਬਿਰਛ ਸੰਗ ਆਰਾ।
ਐ ਸਮਝ ਲਓ ਵੀ ਬਿਰਛਾ ਆਰਿਆਂ ਨਾਲ ਕੱਟ ਕੇ ਥੱਲੇ ਸੁੱਟ ਦਿੱਤੇ। ਜੇ ਆਰੇ ਨਾਲ ਕੱਟ ਕੇ ਬਿਰਛ ਸੁੱਟਦੀ ਹੈ, ਦੁਬਾਰਾ ਤਾਂ ਉਹ ਜੁੜ ਜੂਗਾ, ਜਾ ਕੇ ਖੜਾ ਹੋ ਜੂਗਾ ਤਾਂ ਹੋ ਨਹੀਂ ਸਕਦਾ।
ਆਦਮੀ ਤਾਂ ਚਲੋ ਕਈ ਵਾਰ ਬੇਹੋਸ਼ ਹੋਇਆ, ਗਿਰਿਆ ਹੋਇਆ, ਸੰਭਲ ਜਾਂਦਾ, ਸੱਟ ਲੱਗੀ ਹੋਈ, ਬਿਰਛ ਦਾ ਦੁਬਾਰਾ ਨਹੀਂ ਖੜਾ ਹੁੰਦਾ। ਐ ਸੱਟ ਦਿੱਤੇ ਵੀ ਦੁਬਾਰਾ ਖੜੇ ਹੋਣਾ ਹੀ ਨਹੀਂ ਹੁਣ ਇਹਨਾਂ ਨੇ।
ਜੇ ਜੇ ਸ਼ਤਰੂ ਸਾਹਮਣੇ ਭਏ,
ਜੇ ਜੇ 70 ਸਾਹਮਣੇ ਪਏ, ਜਿਹੜੇ ਜੇ ਜੇ ਦੁਸ਼ਮਣ ਸਾਹਮਣੇ ਆਇਆ,
ਬਹੁਰ ਜੀਅਤ ਗ੍ਰਹਿ ਕੋ ਨਹੀਂ ਗਏ।
ਵਾ ਫੇਰ ਨਹੀਂ ਕੋਈ ਜਾਂਦਾ।